ਲਓ ਜੀ ਦੋਸਤੋ, ਸੋਨਾਲੀਕਾ ਅਠਾਰਾਂ ਮਾਡਲ, ਚਾਰ ਅਠਾਈ ਰੇਟ ਲਿਖਿਆ ਬਾਈ ਜੀ, ਪੂਰੇ ਚਾਰ ਦਾ ਮਿਲ ਜੂਗਾ। ਉਨਤਾਲੀ ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਆ, double clutch, double distributor, platform ਦੇਖੋ ਟਰੈਕਟਰ ਦਾ ਪੂਰਾ ਮਜ਼ਬੂਤ ਆ, ਪਾਵਰ ਸਟੀਅਰਿੰਗ ਆ। ਤੇ ਟਰੈਕਟਰ ਕੀ ਹੈ ਦੋਸਤੋ, ਗਹਿਣਾ ਗਾ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਤਲਵੰਡੀ ਇੱਕ ਨੰਬਰ ਪਲਾਟ ਦੇ ਵਿੱਚ ਕੁਲਵੀਰ ਬਾਈ ਕੋਲੇ ਖੜਾ, ਤੁਹਾਨੂੰ ਨੰਬਰ ਦੇ ਦਾਂਗੇ। ਤੇਰਾਂ ਦੇ ਟਾਇਰ ਮਗਰਲੇ ਤਾਜ਼ੇ ਆ, ਮੂਹਰਲੇ ਟਾਇਰ ਅੱਸੀ ਤੋਂ ਨੱਬੇ ਪੈਸੇ ਆ। ਅੱਗੇ ਆ ਗਏ ਜੀ ਸਵਰਾਜ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ, ਤੇਰਾਂ ਮਾਡਲ ਆ, ਤਿੰਨ ਪੈਂਹਠ ਰੇਟ ਆ, ਉਤਲਾ ਪੰਦਰਾਂ ਡਾ ਦਾ, ਸਾਢੇ ਤਿੰਨ ਦਾ ਟਰੈਕਟਰ ਦੇਣਾ ਵੀਰੋ, ਜੇ ਕਿਸੇ ਵੀਰ ਨੇ ਲੈਣਾ ਹੋਵੇ। ਨੰਬਰ ਪਾ ਦਾਂਗੇ ਬਾਈ ਦਾ। ਮਗਰਲੇ ਟਾਇਰ ਤਾਜ਼ੇ ਆ, ਮੂਹਰਲੇ ਟਾਇਰ ਇਹਦੇ ਵੀ ਸੱਤਰ ਅੱਸੀ ਪੈਸੇ ਆ। ਇਹਨਾਂ ਬਾਰੇ, ਟਰੈਕਟਰਾਂ ਬਾਰੇ ਤਾਂ ਜੀ ਆਪਾਂ ਨੂੰ ਸਲਾਹੁਣਾ ਜਾਂ ਕੁਛ ਕਹਿਣ ਦੀ ਲੋੜ ਨਹੀਂ ਪੈਂਦੀ। ਇਹ ਤਾਂ ਜਿਹੜੇ ਵੀਰ ਨੇ ਵਰਤਿਆ ਗਾ ਉਹਨੂੰ ਪਤਾ ਵੀ ਟਰੈਕਟਰ ਕੀ ਚੀਜ਼ ਆ।
ਖੜਾ ਵੀ ਖੜਾਵੇ ਚਾਰ ਦਿਨਾਂ ਨੂੰ।
ਆਹ ਦੇਖੋ ਸੋਨਾਲੀਕਾ ਪੰਜਾਹ, ਸੱਤ ਸੌ ਪੰਜਾਹ ਡੀ I, ਤੇਈ ਮਾਡਲ, ਛੇ ਉੱਨੀ ਰੇਟ ਆ ਜੀ। ਇਹਦਾ ਨਵੀਂ ਕੰਡੀਸ਼ਨ ਦੇ ਵਿੱਚ ਹੀ ਆ ਗਿਆ ਜੀ, double distributor, double clutch, double pump. ਆਹ ਦੇਖੋ ਟਰੈਕਟਰ ਚਾਰ ਸਿਲੰਡਰ ਆ ਵੀਰੋ, ਜਮਾ ਕੋਕਾ ਟਰੈਕਟਰ ਆ, ਘੱਟ ਚੱਲਿਆ, ਨਵੇਂ ਟਾਇਰਾਂ 'ਚ। ਦੇਖੋ ਆਹ ਸੋਲਾਂ ਦੇ ਟਾਇਰਾਂ 'ਚ ਆਇਆ ਟਰੈਕਟਰ ਇਹ, ਪਾਵਰ ਸਟੀਅਰਿੰਗ ਆ। ਆ ਗਿਆ ਪ੍ਰੀਤ ਸੱਠ ਉਣੰਜਾ, ਚਾਰ ਸੱਠ ਰੇਟ ਆ, ਟਾਇਰ ਅੱਸੀ ਤੋਂ ਨੱਬੇ ਪੈਸੇ, ਇੱਕੀ ਮਾਡਲ। ਦੇਖੋ ਕੀਮਤ ਦਾ ਕਿੰਨਾ ਫਰਕ ਪੈਂਦਾ ਗਾ। ਇੱਕੀ ਮਾਡਲ ਟਰੈਕਟਰ ਚਾਰ ਲੱਖ ਸੱਠ ਹਜ਼ਾਰ। ਦੇਖੋ ਆ ਗਈ ਅੱਠ ਸੌ ਪਚਵੰਜਾ, ਘੋੜਾ ਬੰਪਰ ਲੱਗਿਆ, ਛੇ ਲੱਖ ਸੱਠ ਹਜ਼ਾਰ, ਸਾਢੇ ਛੇ ਦਾ ਟਰੈਕਟਰ ਦੇ ਦਾਂਗੇ ਵੀਰੋ, ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ। ਇਹ ਬਹੁਤ ਸੋਹਣਾ ਮਿਊਜ਼ਿਕ ਸਿਸਟਮ ਲੱਗਿਆ, ਓਕੇ ਦੀ ਰਿਪੋਰਟ ਆ ਟਰੈਕਟਰ ਦੀ।